ਕਾਮਯਾਬ ਕਰੋ, ਕੰਮ ਅਸੀਂ ਕਰਾਵਾਂਗੇ। ਤੁਹਾਡੇ ਨਾਲ ਇੰਨਾ ਵਾਅਦਾ ਕਰਦਾ, ਤੁਹਾਡੇ ਨਾਲ ਇੰਨਾ ਵਿਸ਼ਵਾਸ ਕਰਦਾ, ਜੋ ਕੰਮ ਸਾਡੇ ਤੋਂ ਹੁੰਦਾ ਹੋਇਆ ਅੱਖਾਂ ਬੰਦ ਕਰਕੇ ਕਰਾਂਗੇ, ਕੋਈ ਨਿੱਜੀ ਕੰਮ ਹੋਵੇ, ਕੋਈ ਸਾਂਝਾ ਕੰਮ ਹੋਵੇ। ਜਿਹੜੀ ਤੁਸੀਂ ਪਵਨ ਵੀਰ ਨੇ ਗੱਲ ਕੀਤੀ ਹੈ, ਤੁਹਾਡੇ ਨਾਲ ਇਹ ਵੀ ਵਾਅਦਾ ਕਰਦਾ, ਕਾਮਯਾਬ ਕਰੋ, ਐਮਪੀ ਬਣਾਓ, ਚੈੱਕ ਬੁੱਕ ਤੁਹਾਡੇ ਵਿੱਚ ਲੈ ਕੇ ਆਉਂਗਾ, ਤੁਸੀਂ ਦੱਸ ਦਿਓ, ਜਿੰਨੇ ਜੋਗੇ ਹੋਏ ਓਨਾ ਤੁਹਾਨੂੰ ਚੈੱਕ ਕੱਟ ਕੇ ਦੇ ਕੇ ਜਾਊਂਗਾ, ਤੁਹਾਡੇ ਤੋਂ ਭੱਜਦਾ ਨਹੀਂ। ਬਾਪੂ ਬਾਦਲ ਦੀ ਸੋਚ ਨੂੰ, ਬਾਪੂ ਬਾਦਲ ਦੇ ਕੰਮਾਂ ਨੂੰ ਕਾਮਯਾਬ ਕਰੀਏ। ਜਿਵੇਂ ਭੈਣਾਂ ਬੈਠੀਆਂ, ਮਾਵਾਂ ਬੈਠੀਆਂ, ਜਿਵੇਂ ਕੇਜਰੀਵਾਲ ਨੇ ਤੁਹਾਡੇ ਨਾਲ ਵਾਅਦਾ ਕੀਤਾ ਸੀ ਨਾ ਦਿੱਲੀ ਤੋਂ ਬੈਠ ਕੇ ਵੀ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ। ਕੋਈ ਨਵੀਂ ਟੀਮ ਆਈ ਹੈ ਰਾਹੁਲ ਗਾਂਧੀ ਕੋਲੇ, ਉਹ ਕਹਿੰਦੇ ਉਦੋਂ ਵੀ ਵੱਡਾ ਮਾਰੋ, ਹੁਣ ਲੱਖ ਲੱਖ ਦੇਣਗੇ। ਅੱਗੇ 15 ਲੱਖ ਮੋਦੀ ਵਾਲਾ ਆ ਗਿਆ ਤੁਹਾਡੇ ਕੋਲੇ। ਖਾਤੇ ਖੂਤੇ ਚੋਂ ਕਢਾ ਲਿਓ, ਐਵੇਂ ਡਾਕਾ ਪੈ ਜਾਂਦਾ, ਅੱਜ ਕੱਲ੍ਹ ਫੋਨ ਚੋਂ ਹੀ ਕੱਢ ਕੇ ਲੈ ਜਾਂਦੇ ਆ। ਤਾਂ ਮੇਰੀ ਇੰਨੀ ਬੇਨਤੀ ਹੈ, ਗੱਲਾਂ 'ਚ ਨਾ ਆ ਜਿਓ, ਬਹੁਤ ਵਾਰੀ ਠੱਗੇ ਗਏ। 10 ਸਾਲ ਜ਼ਿੰਦਗੀ ਦੇ ਕੋਈ ਘੱਟ ਨਹੀਂ ਹੁੰਦੇ। ਅੱਜ ਕੱਲ੍ਹ ਜ਼ਿੰਦਗੀ ਦਾ ਕੋਈ ਵਸਾਹ ਨਹੀਂ, ਇਹ ਨਹੀਂ ਪਤਾ ਸਵੇਰੇ ਉੱਠਣਾ ਕਿ ਨਹੀਂ ਉੱਠਣਾ। ਤੇ ਆਪਾਂ ਲੀਡਰ ਨੂੰ ਲੀਡਰ ਦੀ ਝੂਠੀਆਂ ਸੌਹਾਂ 'ਚ ਆ ਕੇ, ਝੂਠੀਆਂ ਗੱਲਾਂ 'ਚ ਆ ਕੇ 5 ਸਾਲ ਆਪਦੇ ਜ਼ਿੰਦਗੀ ਦੇ ਦੇ ਬੈਠਦੇ ਆ। ਮੇਰੀ ਇੰਨੀ ਬੇਨਤੀ ਹੈ, ਲੀਡਰ ਦੀ ਪਛਾਣ ਕਰੋ। ਮੈਂ ਆਪਦੇ ਚਾਚਾ ਜੀ ਵੱਲੋਂ ਤੁਹਾਡੇ ਅੱਗੇ ਬੇਨਤੀ ਲੈ ਕੇ ਆਇਆ, 1 ਤਰੀਕ ਨੂੰ ਵੱਧ ਤੋਂ ਵੱਧ ਤੱਕੜੀ ਨੂੰ ਵੋਟਾਂ ਪਾ ਕੇ, ਪਵਾ ਕੇ ਉਸ ਲੀਡਰ ਨੂੰ ਕਾਮਯਾਬ ਕਰੋ ਜੋ ਆਪਣੇ ਵਿੱਚ ਰਹਿੰਦਾ, ਉਸ ਪਾਰਟੀ ਨੂੰ ਕਾਮਯਾਬ ਕਰੋ ਜੋ ਆਪਣੇ ਵਿੱਚੋਂ ਉੱਠੀ ਪਾਰਟੀ ਹੈ, ਜਿਹਦਾ ਆਪਾਂ ਵੀ ਹਿੱਸਾ ਹੈ, ਜੋ ਪੰਜਾਬ ਦੀ ਪਾਰਟੀ ਹੈ, ਜੋ ਪੰਜਾਬੀਆਂ ਦੀ ਪਾਰਟੀ ਹੈ, ਪੰਜਾਬੀਆਂ ਦੀ ਗੱਲ ਕਰਦੀ ਹੈ। 1 ਤਰੀਕ ਨੂੰ ਵੱਧ ਤੋਂ ਵੱਧ ਤੱਕੜੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੀਏ। ਮੇਰੀ ਇੰਨੀ ਬੇਨਤੀ ਸੀ, ਜਿਤਾ ਦਿਓ, ਕਾਮਯਾਬ ਕਰ ਦਿਓ, ਫੇਰ ਬੁਲਾਇਓ, ਇੱਥੇ ਹੀ ਆਵਾਂਗੇ, ਤੁਹਾਡਾ ਕੰਮ ਕਰਕੇ ਜਾਵਾਂਗੇ, ਤੁਹਾਡੇ ਵਿੱਚ ਬੈਠ ਕੇ। ਜੇ ਤੁਹਾਨੂੰ ਫਰਕ ਲੱਗਿਆ, ਇਹ ਵੀ ਵਾਅਦਾ ਹੈ, 27 ਵਿੱਚ ਮੇਰੇ ਪਿਤਾ ਜੀ, ਪਰਮਾਤਮਾ ਸੁੱਖ ਰੱਖੇ, ਇਲੈਕਸ਼ਨ ਲੜਨਗੇ ਇੱਥੋਂ ਵਿਧਾਨ ਸਭਾ ਦਾ। ਜੇ ਕੰਮ ਸਾਡੇ ਤੋਂ ਨਾ ਕੀਤਾ ਗਿਆ, ਤੁਸੀਂ 27 ਨੂੰ ਵੋਟ ਨਾ ਪਾਇਓ। ਇੰਨਾ ਮੇਰੀ ਬੇਨਤੀ ਪ੍ਰਵਾਨ ਕਰੋ, ਕਾਮਯਾਬ ਕਰੋ, ਤੱਕੜੀ ਨੂੰ ਕਾਮਯਾਬ ਕਰੋ, ਅਕਾਲੀ ਦਲ ਨੂੰ ਕਾਮਯਾਬ ਕਰੋ। ਜੇ ਕੁਝ ਬੋਲਦੇ ਗਲਤ ਬੋਲਿਆ ਗਿਆ ਹੋਵੇ ਤਾਂ ਬੱਚਾ ਸਮਝ ਕੇ, ਵੀਰ ਸਮਝ ਕੇ ਛੋਟਾ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।